ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਅੱਜ ਵੱਡੀ ਖਬਰ ਆ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੇ ਨਾਲ ਜੁੜੀ ਹੋਈ ਅੱਜ ਵੱਡੀ ਅਪਡੇਟ ਆ ਕਿ ਮਾਨਸਾ ਦੀ ਅਦਾਲਤ ਦੇ ਵਿੱਚ, ਮਾਨਸਾ ਕੋਰਟ ਦੇ ਵਿੱਚ ਅੱਜ ਲਾਸਟ ਰਾਈਡ ਵਾਲੀ ਕਾਲੀ ਥਾਰ ਨੂੰ ਲਿਆਂਦਾ ਗਿਆ, ਜਿਸ ਦੀ ਕਿ ਐਕਸਕਲੂਸਿਵ ਤਸਵੀਰ ਆ ਜਿਹੜੀ ਅਸੀਂ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅੱਜ ਮਾਨਸਾ ਕੋਰਟ ਦੇ ਵਿੱਚ ਇਸ ਕਾਲੀ ਥਾਰ ਦੀ ਜਿਹੜੀ ਜਾਂਚ ਪੜਤਾਲ ਆ ਉਹ ਕੀਤੀ ਜਾਣੀ ਆ। ਕੁਝ ਫੁਟੇਜ ਨੇ ਜਿਹੜੀਆਂ ਉਹ ਵੀ ਅਦਾਲਤ ਦੇ ਵਿੱਚ ਇਸ ਦੀਆਂ ਕਲੈਕਟ ਕੀਤੀਆਂ ਜਾਣੀਆਂ ਨੇ। ਸਬੂਤ ਨੇ ਜਿਹੜੇ ਅੱਜ ਉਹ ਪੇਸ਼ ਕੀਤੇ ਜਾ ਰਹੇ ਨੇ। ਇਸ ਕਾਲੀ ਥਾਰ ਜਿਹੜੀ ਲਾਸਟ ਰਾਈਡ ਵਾਲੀ ਆ ਉਸ ਨੂੰ ਮਾਨਸਾ ਕੋਰਟ ਦੇ ਵਿੱਚ ਲਿਆਂਦਾ ਗਿਆ। ਇਸੇ ਥਾਰ ਦੇ ਵਿੱਚ ਉਸ ਵਕਤ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੇ ਜਿਹੜੇ ਉਸ ਵਕਤ ਸਵਾਰ ਹੁੰਦੇ ਨੇ। ਉਨੱਤੀ ਮਈ ਵੀਹ ਸੌ ਬਾਈ ਦਾ ਦਿਨ ਹੁੰਦਾ ਜਦੋਂ ਜਵਾਹਰਕੇ ਪਿੰਡ ਦੇ ਵਿੱਚ, ਮਾਨਸਾ ਉਹਨਾਂ ਦੇ ਪਿੰਡ ਦੇ ਬਿਲਕੁਲ ਨਜ਼ਦੀਕ ਹੀ ਜਿਹੜਾ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਜਾਂਦਾ, ਤੇ ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਨੇ ਬਹੁਤ ਸਾਰੇ ਇਸ ਥਾਰ ਦੇ ਸ਼ੀਸ਼ਿਆਂ ਦੇ ਉੱਪਰ ਜਾਂ ਫਿਰ ਬੋਰਨਟ ਜਾਂ ਫਿਰ ਹੋਰ ਜਿਹੜਾ ਕਈ ਥਾਵਾਂ ਦੇ ਉੱਪਰ ਲੱਗੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਦੇ ਵਿਚਾਲੇ ਅੱਜ ਇੱਕ ਵੱਡਾ ਅਪਡੇਟ ਇਹ ਵੀ ਆ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਨੇ ਬਾਪੂ ਬਲਕੌਰ ਸਿੰਘ, ਅੱਜ ਉਹਨਾਂ ਨੇ ਵੀ ਮਾਨਸਾ ਕੋਰਟ ਦੇ ਵਿੱਚ ਪਹੁੰਚਣਾ। ਮਾਨਸਾ ਕੋਰਟ ਦੇ ਵਿੱਚ ਪਹੁੰਚ ਕੇ ਉਹਨਾਂ ਦੁਆਰਾ ਆਪਣੀ ਗਵਾਹੀ, ਆਪਣੇ ਬਿਆਨ ਨੇ ਜਿਹੜੇ ਉਹ ਦਰਜ ਕਰਵਾਏ ਜਾਣਗੇ। ਪੁੱਤਰ ਦੇ ਕਤਲ ਦਾ ਜਿਹੜਾ ਕਤਲ ਹੁੰਦਾ, ਉਸ ਕਤਲ ਦੇ ਮਾਮਲੇ ਦੇ ਵਿੱਚ ਬਾਪੂ ਬਲਕੌਰ ਸਿੰਘ ਨੇ ਅੱਜ ਆਪਣੇ ਬਿਆਨ, ਆਪਣੀ ਗਵਾਹੀ ਮਾਨਸਾ ਕੋਰਟ ਦੇ ਵਿੱਚ ਦਰਜ ਕਰਵਾਉਣੀ ਆ। ਵੱਡੀ ਖਬਰ ਆ, ਐਕਸਕਲੂਸਿਵ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਾਨਸਾ ਕੋਰਟ ਦੇ ਵਿੱਚ ਇਸ ਵਕਤ ਉਹ ਕਾਲੀ ਥਾਰ ਪਹੁੰਚ ਚੁੱਕੀ ਆ। ਲਾਸਟ ਰਾਈਡ ਵਾਲੀ ਇਹ ਕਾਲੀ ਥਾਰ ਆ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਆਪਣੇ ਨਜ਼ਦੀਕੀ ਪਿੰਡ ਦੇ ਵਿੱਚ ਕਿਸੇ ਰਿਲੇਟਿਵ ਦੇ ਕੋਲ ਜਾ ਰਹੇ ਸੀ, ਪਰ ਅਚਾਨਕ ਜਵਾਹਰਕੇ ਪਿੰਡ ਦੇ ਵਿੱਚ ਕੁਝ ਸ਼ੂਟਰ ਆਉਂਦੇ ਨੇ ਕਰੋਲਾ ਕਾਰ ਦੇ ਵਿੱਚ ਤੇ ਅਚਾਨਕ ਇਸ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਤੇ ਇਸ ਕਾਰ ਨੂੰ ਜਿਹੜਾ ਡਰਾਈਵ ਸਿੱਧੂ ਮੂਸੇਵਾਲਾ ਉਸ ਵਕਤ ਕਰ ਰਹੇ ਹੁੰਦੇ ਨੇ, ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਕਈ ਗੋਲੀਆਂ ਲੱਗਦੀਆਂ ਨੇ, ਸਿੱਧੂ ਮੂਸੇਵਾਲਾ ਦੀ ਮੌਤ ਹੋ ਜਾਂਦੀ ਆ। ਪਰ ਉਸ ਤੋਂ ਬਾਅਦ ਕਿਸ ਤਰੀਕੇ ਗੋਲੀਆਂ ਨੇ ਜਿਹੜੀਆਂ ਲੱਗੀਆਂ ਉਸ ਦੇ ਨਿਸ਼ਾਨ ਨੇ ਇਸ ਕਾਲੀ ਥਾਰ ਦੇ ਉੱਪਰ ਵੀ ਨੇ, ਕਾਲੀ ਥਾਰ ਦੇ ਸ਼ੀਸ਼ਿਆਂ ਦੇ ਉੱਪਰ, ਬੋਰਨਟ ਜਾਂ ਫਿਰ ਹੋਰ ਸਾਈਡਾਂ ਤੇ ਟਾਕੀਆਂ ਦੇ ਉੱਪਰ ਨਿਸ਼ਾਨ ਨੇ ਜਿਹੜੇ ਉਹ ਨਜ਼ਰ ਆਏ ਨੇ। ਤੇ ਉਸੇ ਕਤਲ ਨੂੰ ਲੈ ਕੇ ਜਿਹੜੀ ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਆ, ਪਰਤਾਂ ਫਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਹੁਣ ਇਸ ਮਾਮਲੇ ਦੇ ਵਿੱਚ ਇਸ ਕਾਲੀ ਥਾਰ ਨੂੰ ਮਾਨਸਾ ਕੋਰਟ ਦੇ ਵਿੱਚ ਅੱਜ ਲਿਆਂਦਾ ਗਿਆ ਪੇਸ਼ੀ ਦੇ ਉੱਪਰ, ਜਾਣੀ ਕਿ ਅੱਜ ਇਸ ਨੂੰ ਪੇਸ਼ ਕੀਤਾ ਜਾ ਰਿਹਾ। ਕੋਰਟ ਦੇ ਵੱਲੋਂ ਕੁਝ ਸਬੂਤ ਇਕੱਠੇ ਕੀਤੇ ਜਾਣ ਦੇ ਜਾਂਚ ਪੜਤਾਲ ਇਸ ਥਾਰ ਦੀ ਵੀ ਜਿਹੜੀ ਕੀਤੀ ਜਾਣੀ ਹੈ। ਤੇ ਉਧਰਲੇ ਪਾਸੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਜਿਹੜੀ ਆਪਣੀ ਗਵਾਹੀ ਆ ਪੁੱਤਰ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ, ਉਹ ਵੀ ਅੱਜ ਕੋਰਟ ਦੇ ਵਿੱਚ ਦਿੱਤੀ ਜਾਣੀ ਹੈ।